ਤੂੰ ਜੁੜਿਆ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ। ਜਿੱਥੇ ਕਿ ਵਿਦੇਸ਼ ਜਾਣ ਦਾ ਸੁਪਨਾ ਨੌਜਵਾਨ ਪੂਰਾ ਕਰਨਾ ਚਾਹੁੰਦੇ ਸਨ, ਪਰ ਪਿਛਲੇ ਸਮੇਂ ਹਰ ਇੱਕ ਦੇਸ਼ ਦੀਆਂ ਜੋ ਨਿਯਮਾਂ ਦੇ ਵਿੱਚ ਤਬਦੀਲੀ ਹੋਈ, ਉਸ ਤੋਂ ਬਾਅਦ ਇੱਕ ਵਾਰ ਆਈਲੈਟਸ ਅਤੇ ਪੀਟੀਈ ਦੇ ਵਿੱਚ ਲੋਕਾਂ ਦਾ ਰੁਝਾਨ ਘਟ ਗਿਆ ਸੀ। ਪਰ ਫਰੀਦਕੋਟ ਦੀ ਇੱਕ ਅਜਿਹੀ ਸੰਸਥਾ ਹੈ ਜੋ ਲਗਾਤਾਰ ਧੜੱਲੇ ਨਾਲ ਪੀਟੀਈ ਦਾ ਟੈਸਟ ਕਰਵਾ ਰਹੀ ਹੈ ਅਤੇ ਬੱਚਿਆਂ ਦਾ 100% ਰਿਜ਼ਲਟ ਦੇ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਫਰੀਦਕੋਟ ਸਥਿਤ ਵੀਜ਼ਾ ਵੇਵ ਦੀ, ਜੋ ਲਗਾਤਾਰ ਪੀਟੀਈ ਦੇ ਵਿੱਚ ਇੱਕ ਚੰਗਾ ਰਿਜ਼ਲਟ ਦੇ ਕੇ ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਰਹੀ ਹੈ। ਇਸ ਸੰਬੰਧ ਦੇ ਵਿੱਚ ਵਧੇਰੇ ਗੱਲਬਾਤ ਕੀਤੀ ਹੈ ਵੀਜ਼ਾ ਵੇਵ ਦੇ ਐਮਡੀ ਅਤੇ ਵੀਜ਼ਾ ਐਕਸਪਰਟ ਸਿਮਰੀਤ ਭੁੱਲਰ ਨੇ। ਤੁਸੀਂ ਵੀ ਸੁਣੋ ਉਹਨਾਂ ਦੀ ਜ਼ਬਾਨੀ, ਕੀ ਕਹਿੰਦੇ ਨੇ ਪੀਟੀਈ ਬਾਰੇ।
ਇਹ ਪਹਿਲੀ ਬਾਰਿਸ਼ ਤਾਂ ਇਹੀ ਵੀ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਹੈ। ਸਾਰੇ ਬੱਸ ਸਟੈਂਡ ਦੇ ਵਿੱਚ ਪਾਣੀ ਐ ਜਿਵੇਂ ਛੱਪੜ ਦਾ ਰੂਪ ਧਾਰ ਰਿਹਾ ਤੇ ਇਹ ਬਹੁਤ ਬੁਰਾ ਹਾਲ ਹੈ। ਆਉਣ ਵਾਲੇ ਮਾਨਸੂਨ ਦੇ ਮੌਸਮ ਦੇ ਵਿੱਚ ਜਿਹੜਾ ਹੈਗਾ, ਜੇ ਬਰਸਾਤਾਂ ਹੋਈਆਂ ਤਾਂ ਮੇਰੇ ਖਿਆਲ ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਹੋ ਜਾਊਗਾ। ਮੰਗ ਕੀਤੀ ਜਾਂਦੀ ਹੈ ਕਿ ਪਾਣੀ ਦਾ ਵਿਕਾਸ ਕੀਤਾ ਜਾਵੇ ਔਰ ਜਿਹੜਾ ਹੈਗਾ ਬੱਸ ਸਟੈਂਡ ਤੇ ਸਫਾਈ ਦਾ ਧਿਆਨ ਦਿੱਤਾ ਜਾਵੇ। ਇਹ ਸਰਕਾਰ ਤੋਂ ਇਹੀ ਮੰਗ ਕੀਤੀ ਜਾਂਦੀ ਹੈ।
ਜਿਹੜਾ ਇਸ ਇਲਾਕੇ ਦੇ ਛੱਪੜ ਹੈਗਾ, ਉਹਦੀ ਨਿਕਾਸੀ ਬੰਦ ਪਈ।
ਔਰ ਛੱਪੜ ਦਾ ਜਿਹੜਾ ਹੈਗਾ ਸਫਾਈ ਕੀਤੀ ਜਾਵੇ। ਛੱਪੜ ਦੀ ਸਫਾਈ ਕੀਤੀ ਜਾਊਗੀ ਤਾਂ ਫੇਰ ਹੀ ਪਾਣੀ ਦਾ ਜਿਹੜਾ ਹੈਗਾ ਨਿਕਾਸ ਹੋਊਗਾ, ਨਹੀਂ ਤੇ ਵਰਨਾ ਪਾਣੀ ਦਾ ਨਿਕਾਸ ਦਾ ਕੋਈ ਹੱਲ ਨਹੀਂ ਹੈਗਾ।
ਕਿੰਨੇ ਸਾਲ ਹੋ ਗਏ ਇਸ ਤਰੀਕੇ ਦੇ ਹਾਲਾਤ ਤੁਹਾਨੂੰ ਦੇਖਦੇ?
ਮੈਂ ਤਾਂ ਸ਼ੁਰੂ ਤੋਂ ਹੀ ਦੇਖਦਾ ਆ ਰਿਹਾ ਲੈ ਵੀ ਇੱਥੇ ਤਾਂ ਇਹੀ ਹਾਲ ਹੈ, ਜਿਹੜੀ ਮਰਜ਼ੀ ਸਰਕਾਰ ਆ ਜਾਏ ਇਹੀ ਹਾਲ ਆ। ਹੁਣ ਮੈਂ ਆਮ ਆਦਮੀ ਪਾਰਟੀ ਸਰਕਾਰ ਤੋਂ ਮੰਗ ਕਰਦਾ ਕਿ ਜਿਹੜਾ ਪਾਣੀ ਦਾ ਜਿਹੜਾ ਹੈਗਾ ਵਿਕਾਸ ਕੀਤਾ ਜਾਵੇ।
ਕਾਫੀ ਸਮੇਂ ਤੋਂ ਕਹਿ ਰਹੀ ਹੈ ਕਿ ਅਸੀਂ ਜੀ ਇਹਦਾ ਸੁਧਾਰ ਕਰ ਦਿਆਂਗੇ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਪਾਣੀ ਦੇ ਚੱਕਰ 'ਚ ਹੀ ਕੁਲਤਾਰ ਸਿੰਘ ਸੰਧਵਾਂ ਇੱਥੇ ਪਿਆ ਰਿਹਾ, ਜਿਹਦੇ 'ਚ 18 ਬੰਦਿਆਂ ਦੇ ਪਰਚਾ ਹੋਇਆ ਸੀ। ਉਦੋਂ ਤੋਂ ਲੈ ਕੇ ਇਹਨਾਂ ਦੀ ਸਰਕਾਰ ਵੀ ਬਣ ਗਈ, 92 ਐਮਐਲਏ ਵੀ ਦੇਤੇ, ਪਰ ਐਸ ਸ਼ਹਿਰ ਕੋਟਕਪੂਰੇ ਦਾ ਜਿਵੇਂ ਪ੍ਰੇਮ ਨਗਰ ਹੈ, ਪੁਰਾਣਾ ਸ਼ਹਿਰ ਹੈ, ਕਿਲੇ ਵਾਲਾ ਰੋਡ ਹੈ, ਆ ਗਿਆਨੀ ਜੈਲ ਸਿੰਘ ਮਾਰਕੀਟ ਹੈ, ਚਾਰ ਚੁਫੇਰੇ ਮਾੜਾ ਜਿਹਾ ਬਰਸਾਤ ਹੋਣ ਨਾਲ ਪਾਣੀ ਛੱਪੜ ਬਣ ਜਾਂਦਾ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈ। ਜਿਹੜਾ ਇੱਧਰਲੇ ਪਾਸੇ ਛੱਪੜ ਸੀ ਉਹ ਬੰਦ ਕਰਤਾ, ਇੱਧਰਲਾ ਛੱਪੜ ਸੀ ਬੰਦ ਕਰਤਾ। ਛੱਪੜਾਂ ਤੋਂ ਬਗੈਰ ਵਿਕਾਸ ਨਹੀਂ ਹੋ ਸਕਦਾ, ਪਾਣੀ ਦਾ ਰਾਹ ਰਸਤਾ ਨਹੀਂ ਬਣ ਸਕਦਾ। ਨਾ ਹੀ ਇਹਨਾਂ ਕੋਲੇ ਕੋਈ ਸੀਵਰ ਦਾ ਸਿਸਟਮ ਹੈ, ਸਾਰਾ ਸਿਸਟਮ ਵਿਗੜਿਆ ਹੋਇਆ। ਆ ਤੁਸੀਂ ਦੇਖ ਲਓ ਵੀ ਹਜੇ ਛੋਟੀ ਜਿਹੀ ਬਰਸਾਤ ਹੋਈ ਹੈ, ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਬਰਸਾਤ ਹੋਣ ਦੀ ਸੰਭਾਵਨਾ, ਜਿਹੜੇ ਕਿ ਮਾਨਸੂਨ ਦੇ ਮੁਤਾਬਕ ਦੱਸ ਰਹੇ ਹੈ ਕਿ ਕਾਫੀ ਲੰਮੀ ਬਰਸਾਤ ਹੋਏਗੀ ਤੇ ਸ਼ਹਿਰ ਦਾ ਹਰ ਬਰਸਾਤ ਦੇ ਵਿੱਚ ਬੁਰਾ ਹਾਲ ਹੁੰਦਾ। ਅਸੀਂ ਸਰਕਾਰ ਨੂੰ ਤੇ ਮੌਜੂਦਾ ਕੋਟਕਪੂਰੇ ਦੇ ਐਮਐਲਏ ਕੁਲਤਾਰ ਸਿੰਘ ਸੰਧਵਾਂ, ਪੰਜਾਬ ਦੇ ਸਪੀਕਰ ਨੂੰ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਇਸ ਸ਼ਹਿਰ ਦਾ ਸੁਧਾਰ ਕਰਾਇਆ ਜਾਵੇ, ਪਾਣੀ ਦੇ ਨਿਕਾਸ ਦਾ ਵਧੀਆ ਪ੍ਰਬੰਧ ਕੀਤਾ ਜਾਵੇ ਤਾਂ ਜੋ ਲੋਕ ਆਪਣਾ ਕਾਰੋਬਾਰ ਕਰ ਸਕਣ, ਬਚ ਸਕਣ। ਅੱਜ ਤੁਸੀਂ ਦੇਖ ਲਓ ਕਿ ਆ ਗਿਆਨੀ ਜੈਲ ਸਿੰਘ ਪੂਰੀ ਬੰਦ ਹੈ ਮਾਰਕੀਟ, ਕਿਉਂਕਿ ਇੱਥੋਂ ਦਾ ਗਾਹਕ ਆਉਣ ਦਾ ਸੰਭਾਵਨਾ ਹੀ ਨਹੀਂ।
ਇਧਰਲੇ ਪਾਸੇ ਦੇਖੋ, ਗੰਦਗੀ ਦੇ ਢੇਰ ਲੱਗੇ ਹੋਏ ਆ। ਪਿਛਲੇ ਪਾਸੇ ਅੱਜ ਤੱਕ ਕੋਈ ਉਹਦਾ ਸਫਾਈ ਦਾ ਪ੍ਰਬੰਧ ਨਹੀਂ ਹੈ, ਕੋਈ ਪਸ਼ੂਆਂ ਦੀ ਦੇਖਭਾਲ ਨਹੀਂ ਹੈ, ਸਾਰੇ ਪਸ਼ੂ ਗਲ ਰਹੇ ਆ, ਸੜ ਰਹੇ ਆ। ਔਰ ਇਸ ਕਰਕੇ ਜਿਹੜਾ ਸਰਕਾਰ ਦਾ, ਦੁਨੀਆ ਜਿਹੜੀ ਹੈਗੀ, ਪੂਰਾ ਭਾਰਤ ਦੇ ਲੋਕ ਜਿਹੜੇ ਹੈਗੇ ਹੱਗਣ ਤੋਂ ਲੈ ਕੇ ਖਾਣ ਤੱਕ ਸਾਰਾ ਟੈਕਸ ਅਦਾ ਕਰਦੇ ਆ, ਔਰ ਹਜ਼ਾਰਾਂ ਟੈਕਸ ਅਦਾ ਕਰਨ ਦੇ ਬਾਵਜੂਦ ਵੀ ਸ਼ਹਿਰ ਦਾ ਬੁਰਾ ਹਾਲ ਹੁੰਦਾ ਤੇ ਸ਼ਹਿਰ ਵਾਸੀਆਂ ਨੂੰ ਬਹੁਤ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ।